ਉਸ ਨਾਲ ਜੁੜੀ ਹੋਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਮਾਮਲੇ 'ਚ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਸਿੰਘ ਸਾਹਿਬ ਇੱਕ ਜਿਹੜਾ ਗ੍ਰੰਥੀ ਸਿੰਘ ਹੈ, ਉਹ ਵੀਡੀਓ ਬਣਾ ਕੇ ਗਾਤਰਾ ਲਾਉਂਦਾ ਹੈ ਅਤੇ ਕਾਫੀ ਜਿਹੜੇ ਆ ਦੋਸ਼ ਆ ਉਹ ਗੁਰਦੁਆਰਾ ਕਮੇਟੀ ਤੇ ਲਗਾਉਂਦਾ ਹੈ। ਤਾਂ ਇਸੇ ਵੀਡੀਓ ਨੂੰ ਲੈ ਕੇ ਹੁਣ ਸੰਗਿਆਨ ਲਿਆ ਗਿਆ। ਤਾਂ ਇਹ ਵੀਡੀਓ ਜਿਵੇਂ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਕੋਲ ਪਹੁੰਚਦੀ ਹੈ, ਤਾਂ ਉਹਨਾਂ ਵੱਲੋਂ ਵੀਡੀਓ ਦੇਖ ਕੇ ਕਾਫੀ ਜਿਹੜੀ ਆ ਇਸ ਬਾਰੇ ਵਿਚਾਰ ਚਰਚਾ ਕੀਤੀ ਗਈ ਤੇ ਨਾਲ ਦੀ ਨਾਲ ਸੰਪਰਕ ਕੀਤਾ ਗਿਆ ਉਕਤ ਗ੍ਰੰਥੀ ਸਿੰਘ ਨਾਲ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਗ੍ਰੰਥੀ ਸਿੰਘ ਵੱਲੋਂ ਇਲਜ਼ਾਮ ਲਗਾਇਆ, ਵੱਡੇ ਇਲਜ਼ਾਮ ਲਗਾਏ ਗਏ ਆ ਗੁਰਦੁਆਰਾ ਕਮੇਟੀ ਤੇ। ਤਾਂ ਦੱਸ ਦਈਏ ਕਿ ਲੁਧਿਆਣਾ ਦੇ 22 ਫੁੱਟਾ ਰੋਡ ਤੇ ਗੁਰਦੁਆਰਾ ਸਾਹਿਬ ਆ, ਉੱਥੇ ਇਹ ਗ੍ਰੰਥੀ ਸਿੰਘ ਹੈ ਜਿਹੜੀ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹੈ, ਜਿਸ ਵੱਲੋਂ ਕਈ ਵੱਡੇ ਦੋਸ਼ ਹੈ ਜਿਹੜੇ ਕਮੇਟੀ ਤੇ ਲਗਾਏ ਜਾਂਦੇ ਆ ਤੇ ਇਸੇ ਦੋਸ਼ਾਂ ਦੇ ਤਹਿਤ ਵੀਡੀਓ ਬਣਾਈ ਜਾਂਦੀ ਹੈ ਤੇ ਗਾਤਰਾ ਵੀ ਲਾਹ ਦਿੱਤਾ ਜਾਂਦਾ ਹੈ, ਜਿਸ ਨੂੰ ਲੈ ਕੇ ਕਾਫੀ ਚਰਚਾ ਹੁਣ ਛਿੜੀ ਹੋਈ ਹੈ। ਪਰ ਉਧਰ ਸਵਾਲ ਹੈ ਜਿਹੜੇ ਗ੍ਰੰਥੀ ਸਿੰਘ ਅੱਗੇ ਵੀ ਖੜੇ ਕੀਤੇ ਜਾਂਦੇ ਆ ਕਿ ਆਖਰਕਾਰ ਜੇਕਰ ਸਮੱਸਿਆ ਆਈ ਹੈ ਤਾਂ ਫਿਰ ਗਾਤਰਾ ਲਾਉਣ ਦੀ ਕੀ ਲੋੜ ਹੈ? ਤਾਂ ਇਸ ਸੰਬੰਧੀ ਕਿਸੇ ਜਿਹੜੀ ਆ ਜਥੇਬੰਦੀ ਨਾਲ ਗੱਲਬਾਤ ਵੀ ਕੀਤੀ ਜਾ ਸਕਦੀ ਸੀ। ਤਾਂ ਇਹ ਸਵਾਲ ਵੀ ਖੜੇ ਹੋ ਰਹੇ ਆ। ਤਾਂ ਉੱਥੇ ਹੀ ਜਿਹੜੇ ਕਾਫੀ ਵੱਡੇ ਸਵਾਲ ਹੈ ਜਿਹੜੇ ਉਹ ਗੁਰਦੁਆਰਾ ਜਿਹੜੀ ਕਮੇਟੀ ਆ ਉਹਨਾਂ ਵੱਲੋਂ ਵੀ ਸਵਾਲ ਖੜੇ ਕੀਤੇ ਜਾ ਰਹੇ ਉਕਤ ਗ੍ਰੰਥੀ ਸਿੰਘ ਤੇ ਕਿ ਗ੍ਰੰਥੀ ਸਿੰਘ ਜਾਣਬੁੱਝ ਕੇ ਅਜਿਹਾ ਕਰ ਰਿਹਾ। ਪਰ ਇਸ ਸਾਰੇ ਮਾਮਲੇ ਦੀ ਵੀਡੀਓ ਜਦੋਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਕੋਲ ਪਹੁੰਚਦੀ ਆ, ਤਾਂ ਉਹਨਾਂ ਵੱਲੋਂ ਨਾਲ ਦੀ ਨਾਲ ਵੀਡੀਓ ਕਾਲ ਰਾਹੀਂ ਉਕਤ ਸਿੰਘ ਨਾਲ ਜਿਹੜੀ ਆ ਗੱਲਬਾਤ ਕੀਤੀ ਜਾਂਦੀ ਹੈ। ਤਾਂ ਗ੍ਰੰਥੀ ਸਿੰਘ ਨਾਲ ਗੱਲਬਾਤ ਕਰਕੇ ਉਸ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਭਰੋਸਾ ਦਿੱਤਾ ਗਿਆ ਤੇ ਉੱਥੇ ਹੀ ਉਹਨਾਂ ਨੂੰ ਆਦੇਸ਼ ਜਾਰੀ ਕੀਤੇ ਗਏ ਨੇ ਕਿ ਅਜਿਹਾ ਨਾ ਕੀਤਾ ਜਾਵੇ, ਸਗੋਂ ਗੁਰੂ ਨਾਲ ਟੁੱਟਣ ਦੀ ਥਾਂ, ਗੁਰੂ ਨਾਲੋਂ ਟੁੱਟਣ ਦੀ ਥਾਂ ਜੋੜਿਆ ਜਾਵੇ, ਸੰਗਤ ਨੂੰ ਹੋਰ ਜੋੜਿਆ ਜਾਵੇ ਤੇ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਜਾਵੇ। ਕੀ ਗੱਲਬਾਤ ਹੋਈ ਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਵੀ ਚਲੋ ਤੁਹਾਡੇ ਦਰਸ਼ਨ ਹੋਏ।
ਕੋਈ ਗੱਲ ਨਹੀਂ ਜੀ, ਕੋਈ ਨਹੀਂ।
ਚਲੋ ਇਹ ਮਾਫੀ ਚਾਹੁੰਦਾ ਵੀ ਇਸ ਤਰੀਕੇ ਨਾਲ ਹੋ ਰਹੇ ਨੇਗੇ, ਪਰ ਮਜਬੂਰੀ ਹੋ ਗਈ ਸੀਗੀ।
ਨਹੀਂ ਚਲੋ, ਤੁਹਾਡੀ ਵੈਸੇ ਸਮੱਸਿਆ ਕੀ ਹੈਗੀ, ਮਤਲਬ ਕੀ ਮੁਸ਼ਕਲ ਆਈ ਹੈ ਤੁਹਾਨੂੰ?
ਚਲੋ ਭਾਜੀ, ਇਹ ਆ ਗਏ ਜਥੇਦਾਰ ਸਾਹਿਬ ਕਿ ਕਮੇਟੀਆਂ ਚਲੋ ਥੋੜਾ ਮੋਟਾ ਕਰਦੀਆਂ ਹੁੰਦੀਆਂ ਨੇ ਗੁਰੂ ਘਰਾਂ ਚ ਲੋਕਲ ਕਮੇਟੀਆਂ, ਪਰ ਉਸ ਗੁਰਦੁਆਰਾ ਕਮੇਟੀ 'ਚ ਇੰਨੀ ਗੁੰਡਾਗਰਦੀ ਕਹਿ ਲਈਏ, ਇਹ ਸ਼ਬਦ ਵਰਤਣੇ ਨਹੀਂ ਸੀ ਚਾਹੀਦੇ ਵੈਸੇ, ਪਰ ਧੱਕਾਸ਼ਾਹੀ ਉੱਥੇ ਸਰੇਆਮ। ਕਮੇਟੀ ਨੂੰ ਤਾਂ 40 ਸਾਲ ਹੋ ਗਏ ਉੱਥੇ ਕਾਬਜ ਹੋਈ ਨੂੰ, ਪਰ ਉੱਥੇ ਗ੍ਰੰਥੀ ਸਿੰਘ ਨਹੀਂ ਟਿਕਦਾ 6 ਮਹੀਨੇ। ਮੈਨੂੰ ਤਾਂ 3 ਮਹੀਨਿਆਂ ਬਾਅਦ ਹੀ ਉਹਨਾਂ ਨੇ ਮੇਰੀ ਛੁੱਟੀ ਕਰਤੀ। ਮੈਂ ਜਦੋਂ ਤਨਖਾਹ ਬਣਾਉਣ ਵਾਸਤੇ ਗਿਆ ਤਾਂ ਉਹਨਾਂ ਨੇ ਮੇਰੀ ਗੱਲ ਹੋਈ ਸੀਗੀ ਜੀ।
ਹਾਂਜੀ।
ਕਿਉਂਕਿ ਮੈਂ ਤੁਹਾਡੇ ਕੋਲ ਵੀ ਸਹੀ, ਮੈਂ ਸਾਰੀਆਂ ਗੱਲਾਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੱਸ ਸਕਦਾ, ਪਰ ਉਹਨਾਂ ਨੇ ਮੇਰੇ ਤੋਂ
ਤੁਸੀਂ ਐਵੇਂ ਕਰੋ, ਤੁਸੀਂ ਜੇ ਕੱਲ੍ਹ ਨੂੰ ਅੰਮ੍ਰਿਤਸਰ ਸਾਹਿਬ ਆ ਸਕਦੇ ਹੋ
ਹਾਂਜੀ। ਜੀ।
ਤੇ ਸਕੱਤਰੇਤ ਆਣ ਕੇ ਮਿਲੋ। ਦੂਜੀ ਗੱਲ ਮੈਂ ਤੁਹਾਨੂੰ ਇਹ ਆਖਣੀ ਸੀ ਕਿ ਦੇਖੋ, ਜਿਹੜੀ ਸਿੱਖੀ ਆ ਪਾਤਸ਼ਾਹ ਦੀ, ਇਹ ਤੇ ਬੜੀ ਅਨਮੋਲ ਆ।
ਨਹੀਂ, ਉਹ ਉਹ ਨਹੀਂ ਆਪਾਂ ਤਿਆਗੀ ਜੀ, ਬਿਲਕੁਲ ਨਹੀਂ ਤਿਆਗਦਾ।
ਤੁਹਾਨੂੰ ਤੁਹਾਨੂੰ ਪਤਾ ਹੀ ਆ ਕਿ ਸਾਡੇ ਸਿੱਖਾਂ ਨੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਆ। ਤਾਂ ਆਪਾਂ ਅੱਗੇ ਤੋਂ ਇਹੋ ਜਿਹੀ ਕਦੀ ਵੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡ ਰਹੇ ਹਾਂ।
ਨਹੀਂ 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 ਨਹੀਂ, ਬਿਲਕੁਲ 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 ਜੀ, ਮੈਂ ਕੋਈ ਨਹੀਂ ਕਦੇ ਉਹ ਕਰੀ ਜੀ।
ਸਿੱਖੀ ਅਨਮੋਲ ਆ। ਤੇ ਦੇਖੋ ਹਰਪ੍ਰੀਤ ਸਿੰਘ ਜੀ, ਗੱਲ ਮੇਰੀ ਗੱਲ ਸੁਣੋ ਕਿ ਜ਼ਿੰਦਗੀ ਦੇ ਵਿੱਚ ਨਾ ਗੁਰੂ ਪਾਤਸ਼ਾਹ ਦੇ ਬਚਨ ਆ ਬਾਣੀ ਦੇ ਵਿੱਚ, ਨਾਨਕ ਬੋਲਣ ਝੱਖਣਾ ਦੁੱਖ ਛੱਡ ਮੰਗੀਆਂ ਸੁੱਖ, ਸੁੱਖ ਦੁੱਖ ਦੋਵੇਂ ਦਰ ਕੱਪੜੇ ਪਹਿਰੇ ਜਾਏ ਮਨੁੱਖ।
ਮੇਰਾ ਭਾਵੇਂ ਚਾਹੇ ਸਿਰ, ਮੇਰਾ ਸਿਰ ਲੈ ਜੀ ਇਸ ਟਾਈਮ। ਹਾਂਜੀ, ਦੁੱਖ
ਤੋ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਉਤਰਾਅ ਚੜ੍ਹਾਅ ਆਉਂਦੇ ਜਾਂਦੇ ਰਹਿੰਦੇ ਆ।
ਜੀ।
ਬਾਕੀ ਸ਼੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ ਤੇ ਅਕਾਲ ਤਖਤ ਸਾਹਿਬ ਹਮੇਸ਼ਾ ਤੁਹਾਡੇ ਨਾਲ ਆ, ਪੰਥ ਤੁਹਾਡੇ ਨਾਲ ਆ, ਘਬਰਾਉਣਾ ਨਹੀਂ ਕਿਸੇ ਗੱਲੋਂ।
ਹਾਂਜੀ ਹਾਂਜੀ ਹਾਂ।
ਪਰ ਅੱਗੇ ਤੋਂ ਆਪਾਂ ਇਹੋ ਜਿਹੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡ ਰਹੇ ਹਾਂ। ਸਿੱਖੀ ਅਨਮੋਲ ਆ ਪਾਤਸ਼ਾਹ ਦੀ।
ਜਥੇ ਬਾਰੇ ਮੈਂ ਜਥੇਦਾਰ giani raghbir singh ਨਾਲ ਗੱਲ ਕਰੀ ਸੀ ਜੀ ਅੱਜ ਤੋਂ 2-3 ਮਹੀਨੇ ਪਹਿਲਾਂ ਜੀ।
ਹਾਂਜੀ,
ਉਹ ਕਿਸੇ ਕਿਸੇ ਸਥਾਨ ਤੇ ਮੈਨੂੰ ਮਿਲੇ ਸੀਗੇ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਤੁਸੀਂ ਚਿੱਠੀ ਪਾਓ, ਅਸੀਂ ਉੱਥੇ ਗੱਲ ਕਰਾਂਗੇ। ਤੇ ਮੇਰਾ ਮੰਨਣਾ ਇਹ ਸੀ ਵੀ ਜਦੋਂ ਤੱਕ ਚਿੱਠੀ ਪਹੁੰਚੂਗੀ, ਜਦੋਂ ਤੱਕ ਉਦੋਂ ਨੂੰ ਪਤਾ ਨਹੀਂ ਇੱਥੇ ਕੀ ਹਾਲ ਹੋਣਾ ਮੈਂ ਵੀ, ਪਰ ਚਲੋ ਉਹਨਾਂ ਨੇ ਵੀ ਆਪਦੇ ਤੌਰ ਤੇ ਜਿਵੇਂ ਕਿਹਾ ਹੈਗਾ। ਪਰ ਹੁਣ ਇਹਨਾਂ ਨੇ ਮੇਰੇ ਨਾਲ ਬਹੁਤ ਧੱਕਾ ਕੀਤਾ ਜੀ, ਮੇਰੇ ਧੱਕੇ ਨਾਲ ਮੇਰੀ ਡਿਊਟੀ ਇੱਥੋਂ ਬਿਨਾਂ ਸੰਗਤ ਦੀ ਰਜ਼ਾਮੰਦੀ ਤੋਂ, ਸੰਗਤ ਦੀ ਰਜ਼ਾਮੰਦੀ ਉੱਥੇ।
ਚਲੋ ਤੁਸੀਂ ਕੱਲ੍ਹ ਨੂੰ ਅੰਮ੍ਰਿਤਸਰ ਸਾਹਿਬ ਆਓ, 12 ਵਜੇ ਆ ਜਾਓ, 1 ਵਜੇ ਆ ਜਾਓ ਤੇ ਆਪਾਂ ਤੁਹਾਨੂੰ ਮਿਲਾਂਗੇ ਵੀ।
ਜੀ, ਤੁਹਾਡਾ ਹੁਕਮ, ਹੁਕਮ ਤੁਹਾਡਾ
ਇੱਕ ਇੱਥੇ ਤੁਸੀਂ ਪਾਤਸ਼ਾਹ ਦੇ ਘਰੇ ਆਣ ਕੇ ਗੁਰੂ ਪਾਤਸ਼ਾਹ ਦੇ ਕੋਲੋਂ ਇਸ ਗੱਲ ਦੀ ਮਾਫੀ ਮੰਗਣੀ ਵੀ ਸਿੱਖੀ ਪਾਤਸ਼ਾਹ ਅਨਮੋਲ ਆ, ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ। ਆਪਾਂ ਬੰਦ ਬੰਦ ਕਟਵਾਉਣ ਵਾਲੀ ਕੌਮ ਆ ਤੇ ਬਾਕੀ ਅਸੀਂ ਤੁਹਾਡੇ ਨਾਲ ਖੜ੍ਹੇ ਆ, ਕਿਸੇ ਗੱਲੋਂ ਆਪਾਂ ਡਰਨਾ ਨਹੀਂ ਆ।
ਜੀ।
ਗੁਰੂ ਦੀ ਬਾਣੀ ਤੇ ਟੇਕ ਰੱਖੋ, ਪਾਤਸ਼ਾਹ ਦੀ ਬਾਣੀ ਦਾ ਪਾਠ ਕਰੋ, ਬੇਨਤੀ ਚੌਪਈ ਸਾਹਿਬ ਪੜ੍ਹੋ, ਜਪਜੀ ਸਾਹਿਬ ਦਾ ਪਾਠ ਕਰੋ, ਗੁਰੂ ਤੁਹਾਡੇ ਅੰਗ ਸੰਗ ਆ। ਤੇ ਕੱਲ੍ਹ ਆਓ ਤੁਸੀਂ ਜ਼ਰੂਰ।
ਹੁਕਮ ਜੀ, ਹੁਕਮ ਜੋ ਤੁਹਾਡਾ ਇਸੇ ਨੰਬਰ ਤੇ ਸੰਪਰਕ ਕਰੀਏ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਹਾਂਜੀ, ਇਸੇ ਤੇ ਨਾ ਕਰ ਲਿਓ। ਮੈਂ ਇੱਥੇ ਹੀ ਆ ਕੱਲ੍ਹ, ਤੁਸੀਂ 1 ਵਜੇ ਆ ਜਾਓ, 1:30 ਵਜੇ ਆ ਜਾਓ, ਤੇ
ਮੈਨੂੰ ਟਾਈਮ ਲੱਗੂ, ਕੋਈ ਗੱਲ ਨਹੀਂ, ਕਿਉਂਕਿ ਮੈਂ ਅਜੇ ਆਊਟ ਆਫ ਪੰਜਾਬ ਸੀਗਾ ਤੇ ਟਾਈਮ ਲੱਗ ਸਕਦਾ, ਮੈਂ ਦੇਖਦਾ।
ਤੁਸੀਂ 2 ਵਜੇ ਆ ਜਾਓ, 3 ਵਜੇ ਆ ਜਾਓ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਠੀਕ।
ਹਾਂ, ਇਹ ਅਕਾਲ ਤਖਤ ਸਾਹਿਬ ਸਿੱਖਾਂ ਦਾ ਵਾ ਤੇ
ਹਾਂ ਜੀ, ਬਿਲਕੁਲ ਬਿਲਕੁਲ ਜੀ, ਇਹ ਤਾਂ ਸਾਡਾ ਜੀ ਇਹਦੇ ਵਾਸਤੇ ਚਾਹੇ ਰੋਮ ਰੋਮ ਅਸਾਂ ਰਿਣੀ ਆਂਗਾ ਜੀ।
ਹਾਂਜੀ, ਤੇ ਬਾਕੀ ਵੇਖੋ ਪਾਤਸ਼ਾਹ ਨੇ ਸਾਨੂੰ ਚੜ੍ਹਦੀ ਕਲਾ ਦਾ ਉਪਦੇਸ਼ ਦਿੱਤਾ, ਆਪਾਂ ਚੜ੍ਹਦੀ ਕਲਾ 'ਚ ਰਹਿਣਾ।
ਅਸੀਂ ਕੁਝ ਵੀ, ਮੈਂ ਸਿੱਖੀ ਨਹੀਂ ਤਿਆਗਦਾ ਜੀ।
ਹੁਣ ਚੜ੍ਹਦੀ ਕਲਾ 'ਚ ਰਹੋ, ਪਾਠ ਕਰੋ ਤੇ ਕੱਲ੍ਹ ਆ ਜਾਓ।
ਚੜ੍ਹਦੀ ਕਲਾ 'ਚ ਹੀ ਹੈ ਜੀ, ਚੜ੍ਹਦੀ ਕਲਾ 'ਚ ਹੀ ਹੈ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਹੌਸਲਾ ਦੇਤਾ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜੀ।
ਨਹੀਂ ਕੋਈ ਨਹੀਂ, ਹੌਸਲਾ ਦੇਣ ਵਾਲਾ ਸੱਚੇ ਪਾਤਸ਼ਾਹ ਵਾਹਿਗੁਰੂ, ਗੁਰੂ ਹਰਗੋਬਿੰਦ ਪਾਤਸ਼ਾਹ ਸਾਰਿਆਂ ਤੇ ਮਿਹਰ ਰੱਖਣ।
ਹਾਂ ਜੀ, ਹਾਂਜੀ, ਤੁਹਾਡੇ ਤੋਂ ਬੜੀਆਂ ਬੜੀਆਂ ਉਮੀਦਾਂ ਸੀਗੀਆਂ, ਬਸ ਵੈਸੇ ਮੈਨੂੰ ਉਮੀਦਾਂ ਤੋਂ ਬਹੁਤ ਧਮਕਾਇਆ ਗਿਆ, ਕਹਿੰਦੇ ਜਦੋਂ ਕਿਸੇ ਨੇ ਨਹੀਂ ਸੁਣਨੀ, ਕਿਸੇ ਨੇ ਨਹੀਂ ਸੁਣਨੀ, ਇਹ ਤੁਹਾਡੀਆਂ ਫੋਕੀਆਂ ਗੱਲਾਂ ਰਹਿ ਜਾਣਗੀਆਂ।
ਠੀਕ ਹੈ ਜੀ। ਨਹੀਂ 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 ਨਹੀਂ, ਇਹ ਤੇ ਪਾਤਸ਼ਾਹ ਦਾ ਉਹ ਦਰ ਘਰ ਵਾ ਜਿੱਥੇ ਕੋਈ ਵੀ ਆਇਆ ਵਾ ਪਾਤਸ਼ਾਹ ਦੀ ਸ਼ਰਨ ਤੇ, ਤੇ ਪਾਤਸ਼ਾਹ ਨੇ ਉਹਨਾਂ ਦੀ ਬਾਂਹ ਫੜੀ ਆ। ਤੋ ਅਸੀਂ ਗੁਰੂ ਘਰ ਦੇ ਸੇਵਾਦਾਰ ਹੋਣ ਦੇ ਨਾਤੇ ਤੁਹਾਡੇ ਨਾਲ ਆ। ਤੁਸੀਂ ਕੱਲ੍ਹ ਨੂੰ ਆ ਜਾਓ, ਆਪਾਂ ਬਹਿ ਕੇ ਗੱਲ ਕਰਾਂਗੇ।
ਠੀਕ ਹੈ ਪਰ ਠੀਕ ਹੈ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਚਲੋ ਤੁਹਾਡੇ ਦਰਸ਼ਨ ਹੋਏ, ਚਲੋ ਇਹ ਮਾਫੀ ਚਾਹੁੰਦਾ ਵੀ ਇਸ।
ਕੋਈ ਗੱਲ ਨਹੀਂ ਜੀ, ਕੋਈ ਨਹੀਂ।